ਨਹੀਂ ਵਿਸਰਦੇ। ਹੁਣ ਅਗਲਾ ਮਸਲਾ, ਮੈਂ ਫਿਰ ਇਸ ਪਾਸੇ ਆਉਣਾ ਚਾਹਨਾ ਕਿ Diwali ਨਾਲ ਸਾਡਾ ਕੀ ਸੰਬੰਧ ਹੈ?
ਜੀ।
ਅੱਜ ਗੁਰੂ ਦੇ ਵਿੱਚ ਨਹੀਂ, ਗੁਰੂ ਦੇ ਵਿੱਚ ਨਹੀਂ ਅੱਜ ਗੁਰੂ ਗ੍ਰੰਥ ਵਿੱਚ, ਸ਼ਬਦ ਗੁਰੂ ਹੈ ਜਿਹੜਾ ਗ੍ਰੰਥ ਵਿੱਚ, ਸ਼ਬਦ ਗੁਰੂ ਦਾ ਟਿਕਾਣਾ ਨਿਵਾਸ ਹਰਮੰਦਰ ਜਿਹੜਾ ਉਹ ਹੈ ਹਿਰਦਾ।
ਜੀ, ਗ੍ਰੰਥ ਦੇ ਵਿੱਚ।
ਸ਼ਬਦ ਗੁਰੂ ਦਾ ਨਿਵਾਸ ਹਰਮੰਦਰ ਜਿਹੜਾ ਉਹ ਹੈ ਸੁਰਤ ਸ਼ਬਦ ਦਾ ਮੇਲ, ਸੁਰਤ ਵਿੱਚ ਟਿਕਾਓ। ਅਜੀਬ ਗੱਲ ਇਹ ਹੈ ਕਿ ਅੱਜ ਇਸ ਹਰਮੰਦਰ ਵਿੱਚ ਵੀ ਸਾਡੀ ਉਹੀ ਹਾਲਤ ਬਣ ਚੁੱਕੀ ਹੈ ਵੀ ਜੇ ਅਸੀਂ ਇਹ ਸਮਝ ਲਈਏ ਕਿ ਹਰਮੰਦਰ ਵਿੱਚ ਜਦੋਂ ਗੁਰੂ ਆਉਂਦਾ ਹੈ ਉਦੋਂ Diwali ਹੁੰਦੀ ਹੈ, ਤਾਂ ਕੀ ਅਸੀਂ ਇਸ ਹਰਮੰਦਰ ਦੇ ਹਿਰਦੇ ਦੇ ਹਰਮੰਦਰ ਦੇ ਦਰਵਾਜ਼ੇ ਬੰਦ ਕਰ ਚੁੱਕੇ ਹਾਂ? ਤੇ ਫਿਰ ਕੌਣ ਆ ਸ਼ਬਦ ਗੁਰੂ ਨੂੰ ਇਸ ਦੇ ਅੰਦਰ ਤਾਂ ਅਸੀਂ ਪ੍ਰਵੇਸ਼ ਨਹੀਂ ਕਰਨ ਤੇ ਦਰਵਾਜ਼ੇ ਤੋਂ ਮੋੜ ਰਹੇ ਹਾਂ। ਮੂੰਹ ਸਾਡਾ ਦਰਵਾਜ਼ਾ ਹੈ,
ਮੂੰਹ ਦਰਵਾਜ਼ਾ ਜੀ, ਬਿਲਕੁਲ।
ਹਾਂਜੀ, ਕਿਉਂਕਿ ਨੌ ਦਰਵਾਜ਼ੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾ, ਉਹਨਾਂ ਨੌ ਦੁਆਰਿਆਂ ਵਿੱਚ ਮੂੰਹ ਵੀ ਆਉਂਦਾ ਹੈ। ਅਸੀਂ ਬਾਣੀ ਪੜ੍ਹਨੀ, ਸ਼ਬਦ ਪੜ੍ਹਨਾ ਜਾਂ ਸ਼ਬਦ ਸੁਣਨਾ, ਕੰਨ ਵੀ ਦਰਵਾਜ਼ਾ ਨੇ, ਬਸ ਇਹਨਾਂ ਦਰਵਾਜ਼ਿਆਂ ਤੋਂ ਮੋੜ ਰਹੇ ਹਾਂ ਗੁਰੂ ਤੇਗ ਬਹਾਦਰ ਸਾਹਿਬ ਵਾਂਗੂ ਸ਼ਬਦ ਗੁਰੂ ਨੂੰ
ਜੀ,
ਹਿਰਦੇ ਵਿੱਚ ਨਹੀਂ ਲਿਜਾ ਰਹੇ। ਹਿਰਦੇ ਵਿੱਚ ਲਿਜਾਈਏ ਤਾਂ ਅੰਦਰ ਗਿਆਨ ਦਾ ਚਾਨਣ ਦੀਪਮਾਲਾ ਹੋਵੇ, Diwali ਹੋਵੇ, ਉਹ ਸਾਡੀ ਹੋ ਨਹੀਂ ਰਹੀ।
ਬਿਲਕੁਲ।
ਕੀ ਮੈਂ ਸਿੱਖ ਸੰਗਤਾਂ ਨੂੰ ਇਹ ਪੁੱਛਣਾ ਚਾਹਨਾ, ਭਲਿਓ, ਅਜੀਬ ਗੱਲ ਹੈ, 400 ਸਾਲ ਪੁਰਾਣੀ Diwali ਮਨਾਉਂਦੇ ਰਹੋਗੇ ਦੇਹਧਾਰੀ ਗੁਰੂ ਦੇ ਵਕਤ ਦੀ, ਇਤਿਹਾਸ ਦਾ ਇੱਕ ਹਿੱਸਾ ਜਿਹੜੀ ਅਜੇ ਤੱਕ ਇਤਿਹਾਸ ਨੂੰ ਵੀ ਅਸੀਂ ਸਪਸ਼ਟ ਨਹੀਂ ਕਰ ਸਕੇ, ਸਾਬਤ ਹੀ ਨਹੀਂ ਕਰ ਸਕੇ, ਉਹ Diwali ਤਾਂ ਮਨਾਉਂਦੇ ਰਹੋਗੇ ਪਟਾਕਿਆਂ ਵਾਲੀ, ਜਿਸ ਪਟਾਕੇ ਤੇ ਆਤਿਸ਼ਬਾਜ਼ੀ ਨਾਲ ਕਈ ਗਰੀਬਾਂ ਦੇ ਅਰਮਾਨ ਜਲ ਜਾਂਦੇ ਨੇ, ਬਲ ਜਾਂਦੇ ਨੇ, ਸਰਮਾਇਆ ਜਲ ਜਾਂਦਾ, ਸਭ ਕੁਝ ਹੋ ਜਾਂਦਾ।
ਸਾਬਤ ਹੀ ਨਹੀਂ ਹੁੰਦਾ।
ਐਸੀ Diwali ਤਾਂ ਮਨਾਉਂਦੇ ਰਹੋਗੇ ਤੇ ਹਿਰਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਸ਼ਬਦ ਗੁਰੂ ਦਾ ਪ੍ਰਵੇਸ਼ ਕਰਕੇ, ਗੁਰੂ ਹਰਗੋਬਿੰਦ ਸਾਹਿਬ ਦੀ ਅਸਥਾਨ ਤੇ ਥਾਂ ਤੇ ਉੱਥੇ ਪ੍ਰਵੇਸ਼ ਕਰਕੇ ਉਹ ਅੰਦਰਲੀ Diwali ਨਹੀਂ ਮਨਾਓਗੇ? ਇਸ ਵਾਸਤੇ ਸਾਡੀ ਇਹ Diwali ਮਨਾਉਣਾ ਇੱਕ ਅਧੂਰਾਪਣ ਹੈ। ਅਸੀਂ ਤੇ ਅਜੇ ਇਹ ਹੀ ਨਹੀਂ ਸਮਝ ਸਕੇ ਸਾਡੇ ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਦਾ ਪ੍ਰਵੇਸ਼ ਤੇ ਗਿਆਨ ਦਾ ਪ੍ਰਕਾਸ਼ ਹੀ ਅਸਲ Diwali ਹੈ, ਜਿਹੜੀ ਅਸੀਂ ਨਹੀਂ ਪੈਦਾ ਕਰ ਰਹੇ। ਆਓ ਸਿੰਘੋ, ਮੈਂ ਚਾਹਨਾ, ਸੱਦਾ ਦੇਣਾ ਚਾਹਨਾ, ਹਿਰਦੇ ਵਿੱਚ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ ਜਾਓ। ਕਿਸੇ ਹੋਰ ਗ੍ਰੰਥ ਨੂੰ, ਕਿਸੇ ਹੋਰ ਸ਼ਬਦ ਨੂੰ, ਕਿਸੇ ਹੋਰ ਰਚਨਾ ਨੂੰ ਅੰਦਰ ਨਾ ਵੜਨ ਦਿਓ। ਆਓ ਇਸ ਨੂੰ ਅੰਦਰ ਲੈ ਜਾਓ ਤੇ ਇਹਦੇ ਪ੍ਰਕਾਸ਼ ਵਿੱਚੋਂ ਜਿਹੜਾ, ਜਿਵੇਂ ਸਤਿਗੁਰੂ ਨੇ ਬਾਣੀ ਵਿੱਚ ਆਖਿਆ, ਦੀਵਾ ਬਲੇ ਅੰਧੇਰਾ ਜਾਏ, ਵੇਦ ਪਾਠ ਮੁਖ ਪਾਠ, ਵੇਦ ਪਾਠ ਪਾਪਾਂ ਖਾਏ।
ਉਹਨਾਂ ਪਾਪਾਂ ਨੂੰ ਨਿਵਰਤ ਕਰਨ ਵਾਲੀ, ਚੰਗੇ ਗੁਣ ਪੈਦਾ ਕਰਨ ਵਾਲੀ, ਸੁਕਿਰਤ ਪੈਦਾ ਕਰਨ ਵਾਲੀ, ਸ਼ੁਭ ਗੁਣਾਂ ਨੂੰ ਪੈਦਾ ਕਰਨ ਵਾਲੀ ਜਿਹੜੀ ਰੌਸ਼ਨੀ ਸ਼ਬਦ ਗੁਰੂ ਦੀ ਹੈ, ਉਹ ਅੰਦਰ ਆਵੇ, ਅੰਦਰ ਇੱਕ ਦੀਵਾਲੀ ਬਣ ਜਾਏ। ਆਓ ਸਾਰੇ ਅਸੀਂ ਇਸ ਪਾਸੇ ਅੱਗੇ ਵਧੀਏ ਤੇ ਪੁਰਾਣੀਆਂ ਦੀਵਾਲੀਆਂ ਮਨਾ ਮਨਾ ਕੇ ਇਤਿਹਾਸ ਦੀਆਂ ਉਹ ਪੈਦਾ ਕੀਤੀ, ਉਹ ਵੀ ਹੋਈਆਂ ਨਹੀਂ, ਪੈਦਾ ਕੀਤੀਆਂ ਹੋਈਆਂ ਦੀਵਾਲੀਆਂ ਅਸੀਂ ਕਿਸੇ ਭਰਮ ਭੁਲੇਖੇ ਨਾਲ ਗੁੰਮਰਾਹ ਹੋਏ ਹੋਏ ਮਨਾ ਰਹੇ ਹਾਂ। ਔਰ ਉਹਨਾਂ ਦੀਵਾਲੀਆਂ ਨੇ ਸਾਨੂੰ ਇੱਕ ਪਰੰਪਰਾ ਆਖ ਆਖ ਕੇ ਇੰਨਾ ਪੱਥਰ ਦਿਲ ਕਰ ਦਿੱਤਾ ਹੈ ਕਿ ਸਾਨੂੰ ਹਜ਼ਾਰਾਂ ਲੱਖਾਂ ਆਦਮੀਆਂ ਦੀ ਸ਼ਹੀਦੀਆਂ ਤੇ ਬਰਬਾਦੀ ਜਿਹੜੀ ਹੈ ਉਹ ਵੀ ਅੱਜ ਸਾਡੇ ਲਈ ਹਮਦਰਦੀ ਨਹੀਂ ਬਣ ਗਈ, ਸਾਡੇ ਜਸ਼ਨ ਬਣ ਗਈ ਹੈ। ਤੇ ਕਿਸ ਮੂੰਹ ਨਾਲ ਅਸੀਂ ਜਸ਼ਨ ਮਨਾਵਾਂਗੇ, ਇਹ ਸਾਨੂੰ ਅੱਜ ਸੋਚਣ ਦੀ ਲੋੜ ਹੈ। ਇੰਨੀ ਬੇਨਤੀਆਂ ਕਰਨਾ ਚਾਹਨਾ।
ਸੋ ਆਓ, ਇਹ ਕਾਰਨ ਹੈ ਕਿ ਅੱਜ ਅਸੀਂ ਦੀਵਾਲੀ ਗੁਰੂ ਦੇ ਗਿਆਨ ਤੋਂ ਦੂਰ ਹੋ ਕੇ ਮਨਾ ਰਹੇ ਹਾਂ। ਜਿਵੇਂ ਸਿੰਘ ਸਾਹਿਬ ਪ੍ਰੋਫੈਸਰ ਦਰਸ਼ਨ ਸਿੰਘ ਜੀ ਨੇ ਦੱਸਿਆ ਕਿ ਇੱਕ ਪਾਸੇ ਗੁਰੂ ਦੀ ਆਮਦ ਦੇ ਉੱਤੇ ਦੀਵਾਲੀ ਮਨਾਈ ਜਾਂਦੀ ਹੈ, ਦੂਸਰੇ ਪਾਸੇ ਗੁਰੂ ਤੇਗ ਬਹਾਦਰ ਸਾਹਿਬ ਦੀ ਆਮਦ ਦੇ ਉੱਤੇ ਦਰਵਾਜ਼ੇ ਗੁਰੂ ਘਰ ਦੇ ਬੰਦ ਕਰ ਲਏ ਜਾਂਦੇ ਨੇ। ਇਹ ਕੇਵਲ ਪ੍ਰਬੰਧ ਦਾ ਮਸਲਾ ਹੈ ਤੇ ਪ੍ਰਬੰਧ ਉਹ ਕਰਦਾ ਹੈ ਜੋ ਸਿਆਸੀ ਲੋਕਾਂ ਨੂੰ ਪਸੰਦ ਹੁੰਦਾ ਹੈ, ਤੇ ਆਪਾਂ ਕੇਵਲ ਤੇ ਕੇਵਲ ਗੁਰੂ ਨਾਲ ਜੁੜ ਕੇ ਆਪਣੇ ਅੰਦਰ ਹਰਮੰਦਰ ਦੇ ਵਿੱਚ ਸ਼ਬਦ ਦੇ ਗਿਆਨ ਦਾ ਦੀਵਾ ਬਾਲੀਏ, ਤਾਂ ਕਿ ਸਾਡੀ ਇਹ ਦੀਵਾਲੀ ਹਮੇਸ਼ਾ ਵਾਸਤੇ ਸਾਰਿਆਂ ਦੇ ਲਈ ਸੁੱਖ ਭਰੀ ਤੇ ਚੰਗੇ ਦਿਨਾਂ ਵਾਲੀ ਹੋਵੇ। ਇਹਨਾਂ ਸ਼ਬਦਾਂ ਦੇ ਨਾਲ ਭੁੱਲ ਚੁੱਕ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।